ਬਾਈ, ਜੇ ਤੁਸੀਂ ਕਿਸੇ ਦੀ ਸੱਚੀਓ ਮਦਦ ਕਰਨਾ ਚਾਹੁੰਦੇ ਹੋ ਦਿਲੋਂ, ਤਾਂ ਆਹ ਬਾਈ ਹੈ ਜਸਪਾਲ ਸਿੰਘ, ਇੱਕ ਲੱਤੋਂ ਹੈਂਡੀਕੈਪਟ ਹੈ, ਦੂਜੀ ਲੱਤ ਤੇ ਬਾਈ ਪਲਸਤਰ ਚੜਿਆ ਹੋਇਆ ਹੈ। ਕਮਾਉਣ ਵਾਲਾ ਘਰ ਦੇ ਵਿੱਚ ਇਕੱਲਾ ਹੈ ਤੇ ਖਾਣ ਵਾਲਾ ਸਾਰਾ ਪਰਿਵਾਰ ਹੈ। ਇਹਦੀ ਤੁਸੀਂ ਮਦਦ ਕਰਨੀ ਹੈ। ਮਦਦ ਕਿਵੇਂ ਕਰਨੀ ਹੈ? ਬਾਈ ਚੂਰਨ ਲੈ ਕੇ ਆਇਆ ਹੈ, ਝਨੀਰ ਵਾਲਿਆਂ ਦਾ ਮਾਲਵਾ ਸਪਲੀਮੈਂਟ। ਆਹ ਚੂਰਨ ਹੈ, ਭਾਰ ਘਟਾਉਣ ਵਾਸਤੇ ਹੈ ਬਾਈ ਚੂਰਨ ਇਹ। ਜੇ ਤੁਸੀਂ ਇਹ ਚੂਰਨ ਆਪਦੇ ਘਰ ਤੱਕ ਕੋਰੀਅਰ ਕਰਵਾਉਣਾ ਹੈ, ਤਾਂ ਵੀ ਤੁਸੀਂ ਆਪਦੇ ਘਰ ਤੱਕ ਕੋਰੀਅਰ ਕਰਵਾ ਸਕਦੇ ਹੋ। ਆਲ ਇੰਡੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਮਰਜ਼ੀ ਕੋਰੀਅਰ ਕਰਵਾ ਸਕਦੇ ਹੋ। ਜੇ ਚਿਕਨਗੁਨੀਆ ਕਿਸੇ ਨੂੰ ਹੋ ਕੇ ਹਟ ਗਿਆ ਬਾਈ, ਉਹਨਾਂ ਦੇ ਹੱਡ ਪੈਰ ਟੁੱਟਦੇ ਰਹਿੰਦੇ ਆ, ਬਾਹਾਂ ਦੁਖਦੀਆਂ, ਹੱਥ ਸੁੱਜ ਜਾਂਦੇ ਆ, ਲੱਤਾਂ ਨਹੀਂ ਕੰਮ ਕਰਦੀਆਂ, ਗੋਡੇ ਮੋਢੇ ਨਹੀਂ ਕੰਮ ਕਰਦੇ, ਬੰਦਾ ਕੰਧਾਂ ਦੇ ਨਾਲ ਅ, ਸੋਟੀ ਨਾਲ ਤੁਰਦਾ ਹੈ। ਤਾਂ ਬਾਈ ਜੀ, ਤੁਸੀਂ ਉਹ ਦਵਾਈ ਦੀਆਂ ਦੋ ਤਿੰਨ ਚਾ- ਚਾਰ ਖੁਰਾਕਾਂ ਲੈ ਲਓ। ਇਹ ਬਾਈ ਕਹਿੰਦਾ ਦੋ ਖੁਰਾਕਾਂ ਨਾਲ ਹੀ ਤੁਸੀਂ ਘੋੜੇ ਵਾਂਗੂ ਭੱਜਣ ਲੱਗ ਜਾਓਗੇ। ਤਾਂ ਉਹ ਪੁੜੀ ਦੇ ਵਿੱਚ ਦਸ ਖੁਰਾਕਾਂ ਨੇ। ਉਹ ਦਵਾਈ ਵੀ ਤੁਸੀਂ ਆਪਦੇ ਘਰ ਤੱਕ ਕੋਰੀਅਰ ਕਰਵਾ ਸਕਦੇ ਹੋ ਤੇ ਇਹ ਬਾਈ ਨਾਲ ਫੋਨ ਤੇ ਗੱਲ ਕਰਕੇ ਇਹ ਬਾਈ ਕੋਲੋਂ ਵੀ ਤੁਸੀਂ ਉਹ ਦਵਾਈ ਲੈ ਸਕਦੇ ਹੋ। ਮਾਨਸਾ ਸ਼ਹਿਰ ਦੇ ਵਿੱਚ ਇਹ ਬਾਈ ਰਹਿੰਦਾ ਹੈ। ਇੱਕ ਹੋਰ ਕਿਵੇਂ ਮਦਦ ਕਰ ਸਕਦੇ ਹੋ? ਬਾਈ ਨੇ ਲਾਟਰੀਆਂ ਦਾ ਕੰਮ ਵੀ ਕੀਤਾ ਹੋਇਆ ਹੈ, ਸਰਕਾਰੀ ਲਾਟਰੀਆਂ ਦਾ। ਆਹ ਲਾਟਰੀ ਹੈ ਬਾਈ, ਵੀਹ ਰੁਪਿਆਂ ਦੀ ਟਿਕਟ ਹੈ, ਪੰਜ ਟਿਕਟਾਂ ਦਾ ਸੈੱਟ ਹੈ ਸੌ ਰੁਪਏ ਦਾ। ਗਿਆਰਾਂ ਲੱਖ ਰੁਪਏ ਦਾ ਪਹਿਲਾ ਇਨਾਮ ਹੈ। ਇਸ ਤੋਂ ਬਾਅਦ ਹੋਰ ਵੀ ਦਿਲ ਖਿੱਚਵੇਂ ਇਨਾਮ ਇਹਦੇ ਵਿੱਚ ਕੱਢੇ ਜਾਂਦੇ ਨੇ। ਇੱਕ ਲਾਟਰੀ ਰੋਜ਼ਾਨਾ ਖੁੱਲਦੀ ਹੈ ਜੀ, ਪੰਜਾਹ ਰੁਪਿਆਂ ਦੀ ਟਿਕਟ ਹੈ, ਪੱਚੀ ਲੱਖ ਰੁਪਏ ਦਾ ਇਨਾਮ ਹੈ, ਪੱਚੀ ਲੱਖ ਰੁਪਏ ਦਾ ਪੰਜਾਹ ਰੁਪਿਆਂ ਚੋਂ, ਤੇ ਇਹਦੇ ਵਿੱਚ ਬਾਕੀ ਹੋਰ ਵੀ ਦਿਲ ਖਿੱਚਵੇਂ ਇਨਾਮ ਕੱਢੇ ਜਾਂਦੇ ਨੇ। ਇਹ ਲਾਟਰੀ ਰੋਜ਼ਾਨਾ ਖੁੱਲਦੀ ਹੈ। ਇੱਕ ਲਾਟਰੀ ਆ ਹੈ ਜੀ ਪਚੱਤਰ ਰੁਪਏ ਵਾਲੀ, ਪਹਿਲਾ ਇਨਾਮ ਹੈ ਚਾਲੀ ਲੱਖ ਰੁਪਏ ਦਾ, ਬਾਕੀ ਹੋਰ ਵੀ ਦਿਲ ਖਿੱਚਵੇਂ ਇਨਾਮ ਇਹਦੇ ਵਿੱਚ ਕੱਢੇ ਜਾਂਦੇ ਨੇ। ਇਹ ਸਾਰੀਆਂ ਲਾਟਰੀਆਂ ਤੁਸੀਂ ਆਪਦੇ ਘਰ ਤੱਕ ਕੋਰੀਅਰ ਕਰਵਾ ਸਕਦੇ ਹੋ। ਜੇ ਤੁਸੀਂ ਬਾਈ ਤੋਂ ਕੋਈ ਜਾਣਕਾਰੀ ਲੈਣੀ ਹੈ ਲਾਟਰੀ ਬਾਰੇ, ਤਾਂ ਫੋਨ ਤੇ ਜਾਣਕਾਰੀ ਵੀ ਲੈ ਸਕਦੇ ਹੋ। ਇੱਕ ਲਾਟਰੀ ਇਹ ਹੈ ਜੀ ਪੰਜਾਬ ਸਟੇਟ ਡੀਅਰ। ਇਹ ਲਾਟਰੀ ਦਾ ਮੁੱਲ ਹੈ ਸੌ ਰੁਪਏ। ਪਹਿਲਾ ਇਨਾਮ ਹੈ ਪੰਤਾਲੀ ਲੱਖ ਰੁਪਈਆ, ਦੂਜਾ ਇਨਾਮ ਪੰਜ ਲੱਖ ਰੁਪਈਆ, ਬਾਕੀ ਹੋਰ ਵੀ ਇਹਦੇ ਵਿੱਚ ਦਿਲ ਖਿੱਚਵੇਂ ਇਨਾਮ ਕੱਢੇ ਜਾਂਦੇ ਨੇ। ਇੱਕ ਆਹ ਲਾਟਰੀ ਹੈ ਜੀ, ਇਹ ਵੀ ਸੌ ਰੁਪਏ ਦੀ ਟਿਕਟ ਹੈ, ਪੰਜਾਹ ਲੱਖ ਰੁਪਏ ਦਾ ਪਹਿਲਾ ਇਨਾਮ ਹੈ। ਉਸ ਤੋਂ ਬਾਅਦ ਦਸ ਇਨਾਮ ਹੈ ਲੱਖ ਲੱਖ ਦੇ ਤੇ ਬਾਕੀ ਹੋਰ ਵੀ ਦਿਲ ਖਿੱਚਵੇਂ ਇਹਦੇ ਵਿੱਚੋਂ ਇਨਾਮ ਕੱਢੇ ਜਾਂਦੇ ਨੇ। ਇੱਕ ਲਾਟਰੀ ਇਹ ਹੈ, ਦੋ ਸੌ ਰੁਪਏ ਦੀ ਟਿਕਟ ਹੈ, ਪਹਿਲਾ ਇਨਾਮ ਹੈ ਜੀ ਪਚੱਤਰ ਲੱਖ ਰੁਪਈਆ ਬਾਈ ਜੀ। ਉਸ ਤੋਂ ਬਾਅਦ ਕੰਸੋਲੇਸ਼ਨ ਪ੍ਰਾਈਜ਼ ਚਾਰ ਨੇ ਪੰਜ ਪੰਜ ਲੱਖ ਦੇ, ਬਾਕੀ ਹੋਰ ਵੀ ਦਿਲ ਖਿੱਚਵੇਂ ਇਨਾਮ ਇਹਦੇ ਵਿੱਚੋਂ ਕੱਢੇ ਜਾਂਦੇ ਨੇ। ਇੱਕ ਲਾਟਰੀ ਇਹ ਹੈ ਢਾਈ ਸੌ ਰੁਪਏ ਦੀ, ਪਹਿਲਾ ਇਨਾਮ ਇੱਕ ਕਰੋੜ ਰੁਪਈਆ। ਇਹ ਟਿਕਟਾਂ ਬਹੁਤ ਘੱਟ ਛਪਦੀਆਂ ਨੇ, ਇਸ ਕਰਕੇ ਇਹਦੇ ਵਿੱਚੋਂ ਇਨਾਮ ਲੱਗਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਇਹਦੇ ਵਿੱਚ ਵੀ ਹੋਰ ਬਹੁਤ ਸਾਰੇ ਦਿਲ ਖਿੱਚਵੇਂ ਇਨਾਮ ਕੱਢੇ ਜਾਂਦੇ ਨੇ। ਇੱਕ ਲਾਟਰੀ ਇਹ ਹੈ ਜੀ ਡੀਅਰ ਸਪੈਸ਼ਲ ਬੰਪਰ ਦੋ ਹਜ਼ਾਰ ਪੱਚੀ, ਤਾਂ ਇਹ ਲਾਟਰੀ ਦਾ ਜਿਹੜਾ ਇਨਾਮ ਹੈ, ਗਰੰਟਡ ਹੈ ਤਿੰਨ ਕਰੋੜ ਰੁਪਈਆ। ਇਹ ਵਿਕੀਆਂ ਹੋਈਆਂ ਟਿਕਟਾਂ ਚੋਂ ਕੱਢਿਆ ਜਾਣਾ ਹੈ। ਜਿਹੜੀਆਂ ਟਿਕਟਾਂ ਵਾਪਸ ਹੋ ਗਈਆਂ, ਉਹਦੇ ਵਿੱਚੋਂ ਬਿਲਕੁਲ ਨਹੀਂ ਕੱਢਿਆ ਜਾਣਾ। ਤੇ ਇਹਦੇ ਵਿੱਚ ਦੂਜਾ ਇਨਾਮ ਹੈ ਦਸ ਲੱਖ ਦਾ, ਤੀਜਾ ਪੰਜ ਲੱਖ ਦਾ। ਇਸ ਤੋਂ ਇਲਾਵਾ ਹੋਰ ਵੀ ਕਈ ਇਨਾਮ ਦਿਲ ਖਿੱਚਵੇਂ ਇਹਦੇ ਵਿੱਚ ਕੱਢੇ ਜਾਂਦੇ ਨੇ। ਤਾਂ ਦੋਸਤੋ, ਇਹ ਹੈ ਜਸਪਾਲ ਸਿੰਘ, ਤੁਹਾਡੇ ਮੂਹਰੇ ਨੇ ਅਰਜ਼ ਕੀਤੀ ਹੈ, ਆਪਦੀ ਅਪੀਲ ਕੀਤੀ ਹੈ ਵੀ ਤੁਸੀਂ ਮੇਰੀ ਮਦਦ ਕਰੋ। ਮੈਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਮੰਗਦਾ, ਕੋਈ ਰਾਸ਼ਨ ਨਹੀਂ ਮੰਗਦਾ। ਇਹਦਾ ਕਹਿਣਾ ਹੈ, ਕਹਿੰਦਾ ਜੀ ਮੇਰੀ ਇੱਕ ਲੱਤ ਤੇ ਪੋਲੀਓ ਹੈ, ਦੂਜੀ ਤੇ ਪਲਸਤਰ ਚੜਿਆ ਹੋਇਆ, ਕਮਾਉਣ ਦਾ ਕਮਾਉਣ ਵਾਲਾ ਇਕੱਲਾ ਘਰ ਦੇ ਵਿੱਚ। ਤੁਸੀਂ ਬਾਈ ਨੂੰ ਪੈਸੇ ਵਟਾ ਦਿਓ, ਲਾਟਰੀ ਦੇ ਪੈਸੇ ਵਟਾ ਦਿਓ। ਆਹ ਚੂਰਨ ਲੈਣਾ ਹੈ ਮਾਲਵਾ ਸਪਲੀਮੈਂਟ ਵਾਲਿਆਂ ਦਾ, ਝਨੀਰ ਵਾਲਿਆਂ ਦਾ, ਭਾਰ ਘਟਾਉਣਾ, ਇਹ ਲੈ ਸਕਦੇ ਹੋ। ਤਾਂ ਦੋਸਤੋ, ਬਾਈ ਦੀ ਮਦਦ ਕਰੋ। ਕਹਿੰਦੇ ਜਿਹੜਾ ਕਿਸੇ ਦੀ ਮਦਦ ਕਰੇ, ਬਾਬਾ ਨਾਨਕ ਉਹਦੀ ਮਦਦ ਕਰਦਾ ਹੈ। ਤੁਸੀਂ ਇਹ ਆਪਣੇ ਘਰ ਤੱਕ ਘਰ ਬੈਠੇ ਕੋਰੀਅਰ ਕਰਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਆਲ ਪੰਜਾਬ ਦੇ ਵਿੱਚ, ਜਿੱਥੇ ਮਰਜ਼ੀ ਤੁਸੀਂ ਘਰ ਬੈਠੇ ਇਹ ਸਾਰਾ ਸਮਾਨ ਮੰਗਵਾ ਸਕਦੇ ਹੋ। ਧੰਨਵਾਦ ਜੀ।